ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਜੇਮਸ ਕਲੀਅਰ ਦੁਆਰਾ ਲਿਖੀ ਗਈ ਕਿਤਾਬ Atomic habits ਵਿੱਚੋਂ ਇਸ ਦਾ ਅੱਠਵਾਂ ਭਾਗ ਸੁਣਨ ਜਾ ਰਹੇ ਹੋ, ਸਵੈ-ਨਿਯੰਤਰਣ ਦਾ ਰਹੱਸ। ਵੀਅਤਨਾਮ ਯੁੱਧ ਉੱਨੀ ਸੌ ਇਕਹੱਤਰ ਵਿੱਚ ਆਪਣੇ ਸੋਲ੍ਹਵੇਂ ਸਾਲ ਵੱਲ ਵਧ ਰਿਹਾ ਸੀ। ਉਸ ਸਮੇਂ ਕਨੈਕਟੀਕਟ ਦੇ ਸਾਂਸਦ ਰੌਬਰਟ ਸਟੀਲ ਅਤੇ ਇਲੀਨਾਏ ਦੇ ਸਾਂਸਦ ਮਾਰਗਨ ਮਰਫੀ ਨੇ ਇੱਕ ਅਜਿਹਾ ਤੱਥ ਸਾਹਮਣੇ ਲਿਆਂਦਾ, ਜਿਸ ਨਾਲ ਅਮਰੀਕਾ ਦੇ ਲੋਕ ਹੱਕੇ-ਬੱਕੇ ਰਹਿ ਗਏ। ਜਦੋਂ ਉਹ ਫੌਜੀਆਂ ਨੂੰ ਮਿਲੇ ਤਾਂ ਪਤਾ ਲੱਗਾ ਕਿ ਉੱਥੇ ਤੈਨਾਤ ਸੈਨਿਕਾਂ ਵਿੱਚੋਂ ਪੰਦਰਾਂ ਫੀਸਦੀ ਤੋਂ ਵੱਧ ਸੈਨਿਕ ਹੈਰੋਇਨ ਦੇ ਆਦੀ ਹੋ ਚੁੱਕੇ ਸਨ। ਅੱਗੇ ਕੀਤੀ ਗਈ ਖੋਜ ਤੋਂ ਪਤਾ ਲੱਗਾ ਕਿ ਵੀਅਤਨਾਮ ਵਿੱਚ ਪੈਂਤੀ ਫੀਸਦੀ ਤੋਂ ਫੌਜੀਆਂ ਨੇ ਹੈਰੋਇਨ ਵਰਤੀ ਸੀ ਅਤੇ ਵੀਹ ਫੀਸਦੀ ਫੌਜੀ ਇਸ ਦੇ ਆਦੀ ਹੋ ਚੁੱਕੇ ਸਨ। ਇਹ ਸਮੱਸਿਆ ਪਹਿਲਾਂ ਜਿੰਨੀ ਗੰਭੀਰ ਦਿਖ ਰਹੀ ਸੀ, ਹਕੀਕਤ ਵਿੱਚ ਇਹ ਉਸ ਤੋਂ ਵੀ ਬਦਤਰ ਸੀ। ਇਸ ਖੋਜ ਨੇ ਵਾਸ਼ਿੰਗਟਨ ਵਿੱਚ ਤਰਥੱਲੀ ਮਚਾ ਦਿੱਤੀ। ਨਤੀਜੇ ਵਜੋਂ ਰਾਸ਼ਟਰਪਤੀ ਨਿਕਸਨ ਦੀ ਅਗਵਾਈ ਹੇਠ Special Action Office of Drug Abuse Prevention ਦੀ ਸਥਾਪਨਾ ਕੀਤੀ ਗਈ, ਤਾਂ ਜੋ ਫੌਜੀਆਂ ਦੀ ਘਰ ਵਾਪਸੀ ਉਪਰੰਤ ਆਦੀ ਹੋ ਚੁੱਕੇ ਫੌਜੀਆਂ ਦੀ ਪਛਾਣ ਕਰਕੇ ਉਹਨਾਂ ਦੀ ਮਾੜੀ ਆਦਤ ਨੂੰ ਕਾਬੂ ਕੀਤਾ ਜਾ ਸਕੇ ਅਤੇ ਉਹਨਾਂ ਦਾ ਮੁੜ ਵਸੇਬਾ ਕਰਵਾਇਆ ਜਾ ਸਕੇ। ਲੀ ਰੌਬਿਨਜ਼ ਇੰਚਾਰਜ ਖੋਜਕਰਤਾਵਾਂ ਵਿੱਚੋਂ ਇੱਕ ਸੀ। ਇੱਕ ਅਜਿਹੀ ਖੋਜ ਜਿਸ ਨੇ ਨਸ਼ੇ ਬਾਰੇ ਪ੍ਰਚਲਿਤ ਵਿਸ਼ਵਾਸਾਂ ਨੂੰ ਪੂਰੀ ਤਰ੍ਹਾਂ ਖ਼ਤਮ ਕਰ ਦਿੱਤਾ, ਵਿੱਚ ਰੌਬਿਨਜ਼ ਨੇ ਦੇਖਿਆ ਕਿ ਹੈਰੋਇਨ ਦੇ ਆਦੀ ਹੋ ਚੁੱਕੇ ਫੌਜੀ ਜਦੋਂ ਘਰ ਪਰਤੇ ਤਾਂ ਉਹਨਾਂ ਵਿੱਚੋਂ ਸਿਰਫ਼ ਪੰਜ ਪ੍ਰਤੀਸ਼ਤ ਹੀ ਇੱਕ ਸਾਲ ਦੇ ਅੰਦਰ-ਅੰਦਰ ਮੁੜ ਆਦੀ ਹੁੰਦੇ ਸਨ ਅਤੇ ਤਿੰਨ ਸਾਲਾਂ ਦੇ ਅੰਦਰ ਸਿਰਫ਼ ਬਾਰਾਂ ਪ੍ਰਤੀਸ਼ਤ ਇਸ ਦੇ ਆਦੀ ਹੁੰਦੇ ਸਨ। ਦੂਜੇ ਸ਼ਬਦਾਂ ਵਿੱਚ, ਵੀਅਤਨਾਮ ਵਿੱਚ ਹੈਰੋਇਨ ਦੀ ਵਰਤੋਂ ਕਰਨ ਵਾਲੇ ਦਸ ਸੈਨਿਕਾਂ ਵਿੱਚ ਲਗਭਗ ਨੌਂ ਨੇ ਰਾਤੋਂ-ਰਾਤ ਆਪਣੇ ਅਮਲ ਨੂੰ ਖ਼ਤਮ ਕਰ ਦਿੱਤਾ। ਇਹ ਖੋਜ ਉਸ ਸਮੇਂ ਦੇ ਉਸ ਪ੍ਰਚਲਿਤ ਦ੍ਰਿਸ਼ਟੀਕੋਣ ਤੋਂ ਉਲਟ ਸੀ, ਜਿਸ ਅਨੁਸਾਰ ਹੈਰੋਇਨ ਦਾ ਨਸ਼ਾ ਜਾਂ ਅਮਲ ਸਥਾਈ ਅਤੇ ਨਾ ਬਦਲਣਯੋਗ ਸੀ। ਇਸ ਦੀ ਬਜਾਏ ਰੌਬਿਨਜ਼ ਨੇ ਖੁਲਾਸਾ ਕੀਤਾ ਕਿ ਜੇਕਰ ਵਾਤਾਵਰਣ ਵਿੱਚ ਵੱਡੀ ਤਬਦੀਲੀ ਆਉਂਦੀ ਹੈ।
ਤਾਂ ਨਸ਼ੇ ਦਾ ਝੱਸ ਆਪਣੇ ਆਪ ਖ਼ਤਮ ਹੋ ਸਕਦਾ ਹੈ। ਵੀਅਤਨਾਮ ਵਿੱਚ ਸਿਪਾਹੀ ਪੂਰਾ ਦਿਨ ਹੈਰੋਇਨ ਵੱਲ ਧੱਕਣ ਵਾਲੇ ਸੰਕੇਤਾਂ ਨਾਲ ਘਿਰੇ ਰਹਿੰਦੇ ਸਨ। ਹੈਰੋਇਨ ਆਸਾਨੀ ਨਾਲ ਮਿਲ ਜਾਂਦੀ ਸੀ। ਉਹ ਲਗਾਤਾਰ ਜੰਗ ਦੇ ਤਣਾਅ ਨਾਲ ਘਿਰੇ ਹੋਏ ਸਨ। ਉਨ੍ਹਾਂ ਦੇ ਸਾਥੀ ਸਿਪਾਹੀ ਵੀ ਇਹੋ ਜਿਹੇ ਹੀ ਸਨ ਜੋ ਹੈਰੋਇਨ ਦੀ ਵਰਤੋਂ ਕਰਦੇ ਸਨ ਅਤੇ ਉਹ ਆਪਣੇ ਘਰਾਂ ਤੋਂ ਹਜ਼ਾਰਾਂ ਮੀਲ ਦੂਰ ਸਨ। ਜਦੋਂ ਕੋਈ ਸਿਪਾਹੀ ਸੰਯੁਕਤ ਰਾਜ ਅਮਰੀਕਾ ਵਾਪਸ ਆ ਜਾਂਦਾ, ਤਾਂ ਉਹ ਅਜਿਹੇ ਮਾਹੌਲ ਵਿੱਚ ਪਹੁੰਚ ਜਾਂਦਾ ਸੀ ਜਿੱਥੇ ਵੀਅਤਨਾਮ ਵਾਲੇ ਸੰਕੇਤ ਨਹੀਂ ਹੁੰਦੇ ਸਨ। ਜਦੋਂ ਪ੍ਰਸੰਗ ਬਦਲ ਜਾਂਦਾ, ਤਾਂ ਆਦਤ ਵੀ ਬਦਲ ਜਾਂਦੀ ਸੀ। ਇਸ ਸਥਿਤੀ ਦੀ ਤੁਲਨਾ ਉਸ ਆਮ ਵਿਅਕਤੀ ਨਾਲ ਕਰੋ ਜੋ ਨਸ਼ੇ ਦਾ ਆਦੀ ਹੁੰਦਾ ਹੈ। ਕਿਸੇ ਵਿਅਕਤੀ ਨੂੰ ਘਰ ਵਿੱਚ ਜਾਂ ਦੋਸਤਾਂ ਨਾਲ ਨਸ਼ੇ ਦੀ ਮਾੜੀ ਆਦਤ ਪੈ ਜਾਂਦੀ ਹੈ ਅਤੇ ਉਹ ਇਸ ਤੋਂ ਛੁਟਕਾਰਾ ਪਾਉਣ ਲਈ ਕਲੀਨਿਕ ਵਿੱਚ ਜਾਂਦਾ ਹੈ, ਜਿੱਥੇ ਮਾਹੌਲ ਦੇ ਉਹ ਸਾਰੇ ਪ੍ਰੇਰਕ ਸੰਕੇਤ ਨਹੀਂ ਹੁੰਦੇ ਜਿਨ੍ਹਾਂ ਕਰਕੇ ਉਹ ਆਦਤ ਸ਼ੁਰੂ ਹੋਈ ਸੀ। ਫਿਰ ਉਹ ਇਸ ਅਮਲ ਤੋਂ ਛੁਟਕਾਰਾ ਪਾਉਣ ਤੋਂ ਬਾਅਦ ਆਪਣੇ ਪੁਰਾਣੇ ਇਲਾਕੇ ਵਿੱਚ ਪਰਤਦਾ ਹੈ, ਜਿੱਥੇ ਉਹ ਸਾਰੇ ਸੰਕੇਤ ਮੌਜੂਦ ਹੁੰਦੇ ਹਨ ਜਿਨ੍ਹਾਂ ਕਰਕੇ ਉਸਨੂੰ ਇਹ ਮਾੜੀ ਆਦਤ ਪਈ ਸੀ। ਕੋਈ ਹੈਰਾਨੀ ਨਹੀਂ ਕਿ ਆਮ ਤੌਰ 'ਤੇ ਨਸ਼ੇ ਦੇ ਮਾਮਲੇ ਵਿੱਚ ਤੁਹਾਨੂੰ ਅਜਿਹੇ ਅੰਕੜੇ ਮਿਲਦੇ ਹਨ ਜੋ ਵੀਅਤਨਾਮ ਯੁੱਧ ਦੇ ਅੰਕੜਿਆਂ ਦੇ ਬਿਲਕੁਲ ਉਲਟ ਹੁੰਦੇ ਹਨ। ਆਮ ਤੌਰ 'ਤੇ ਹੈਰੋਇਨ ਦੇ ਆਦੀ ਹੋ ਚੁੱਕੇ ਲੋਕ ਜਦੋਂ ਮੁੜ ਵਸੇਬੇ ਤੋਂ ਵਾਪਸ ਘਰ ਪਰਤਦੇ ਹਨ, ਤਾਂ ਇਸ ਤੋਂ ਬਾਅਦ ਉਨ੍ਹਾਂ ਵਿੱਚੋਂ ਨੱਬੇ ਫੀਸਦੀ ਦੁਬਾਰਾ ਹੈਰੋਇਨ ਦੇ ਆਦੀ ਹੋ ਜਾਂਦੇ ਹਨ। ਵੀਅਤਨਾਮ ਯੁੱਧ ਸੰਬੰਧੀ ਹੋਈ ਖੋਜ ਮਾੜੀਆਂ ਆਦਤਾਂ ਬਾਰੇ ਸਾਡੇ ਕਈ ਸੱਭਿਆਚਾਰਕ ਵਿਸ਼ਵਾਸਾਂ ਦੇ ਉਲਟ ਸੀ, ਕਿਉਂਕਿ ਇਹ ਇਸ ਧਾਰਨਾ ਨੂੰ ਚੁਣੌਤੀ ਦਿੰਦਾ ਸੀ ਕਿ ਮਾੜੇ ਵਰਤਾਅ ਦਾ ਨੈਤਿਕ ਕਮਜ਼ੋਰੀ ਨਾਲ ਸੰਬੰਧ ਹੁੰਦਾ ਹੈ। ਜੇਕਰ ਤੁਸੀਂ ਮੋਟੇ ਹੋ, ਸਿਗਰਟ ਪੀਂਦੇ ਹੋ ਜਾਂ ਤੁਸੀਂ ਨਸ਼ੇ ਦੇ ਆਦੀ ਹੋ, ਤਾਂ ਤੁਹਾਨੂੰ ਜ਼ਿੰਦਗੀ ਭਰ ਦੱਸਿਆ ਜਾਂਦਾ ਹੈ ਕਿ ਇਹ ਸਭ ਸਵੈ-ਨਿਯੰਤਰਣ ਦੀ ਘਾਟ ਦੇ ਕਾਰਨ ਹੈ, ਸ਼ਾਇਦ ਇਹ ਵੀ ਕਿ ਤੁਸੀਂ ਇੱਕ ਮਾੜੇ ਇਨਸਾਨ ਹੋ। ਥੋੜ੍ਹਾ ਜਿਹਾ ਅਨੁਸ਼ਾਸਨ ਹੀ ਸਾਡੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਦੇਵੇਗਾ। ਇਹ ਵਿਚਾਰ ਸਾਡੇ ਸੱਭਿਆਚਾਰ ਵਿੱਚ ਡੂੰਘਾ ਵਸਿਆ ਹੋਇਆ ਹੈ। ਤਾਜ਼ਾ ਹੋਈ ਖੋਜ ਕੁਝ ਵੱਖਰੀ ਹੀ ਕਹਾਣੀ ਦੱਸਦੀ ਹੈ। ਜਦੋਂ ਸ਼ਾਨਦਾਰ ਸਵੈ-ਨਿਯੰਤਰਣ ਵਾਲੇ ਲੋਕਾਂ ਦਾ ਵਿਸ਼ਲੇਸ਼ਣ ਕੀਤਾ ਗਿਆ, ਤਾਂ ਵਿਗਿਆਨੀ ਇਸ ਸਿੱਟੇ 'ਤੇ ਪੁੱਜੇ ਕਿ ਉਹ ਘੱਟ ਸਵੈ-ਨਿਯੰਤਰਣ ਵਾਲੇ ਲੋਕਾਂ ਤੋਂ ਜ਼ਿਆਦਾ ਵੱਖਰੇ ਨਹੀਂ ਹਨ।
ਇਸ ਦੀ ਬਜਾਏ, ਅਨੁਸ਼ਾਸਿਤ ਲੋਕ ਆਪਣੇ ਜੀਵਨ ਨੂੰ ਅਜਿਹੇ ਢਾਂਚੇ ਵਿੱਚ ਢਾਲਣ ਵਿੱਚ ਮਾਹਿਰ ਹੁੰਦੇ ਹਨ ਜਿਸ ਵਿੱਚ ਅਸਾਧਾਰਨ ਇੱਛਾ-ਸ਼ਕਤੀ ਅਤੇ ਸਵੈ-ਨਿਯੰਤਰਣ ਦੀ ਲੋੜ ਹੀ ਨਾ ਪੈਂਦੀ ਹੋਵੇ। ਦੂਜੇ ਸ਼ਬਦਾਂ ਵਿੱਚ, ਇਹ ਭਰਮਾਊ ਸਥਿਤੀਆਂ ਤੋਂ ਲਗਭਗ ਦੂਰ ਹੀ ਰਹਿੰਦੇ ਹਨ। ਸਭ ਤੋਂ ਚੰਗੇ ਸਵੈ-ਨਿਯੰਤਰਣ ਵਾਲੇ ਲੋਕ ਆਮ ਤੌਰ 'ਤੇ ਉਹੀ ਹੁੰਦੇ ਹਨ ਜਿਨ੍ਹਾਂ ਨੂੰ ਇਸ ਦੀ ਘੱਟ ਤੋਂ ਘੱਟ ਵਰਤੋਂ ਕਰਨ ਦੀ ਲੋੜ ਹੁੰਦੀ ਹੈ। ਸਵੈ-ਨਿਯੰਤਰਣ ਦਾ ਅਭਿਆਸ ਕਰਨਾ ਜ਼ਿਆਦਾ ਸੌਖਾ ਹੁੰਦਾ ਹੈ ਜਦੋਂ ਤੁਹਾਨੂੰ ਇਸ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ ਪੈਂਦੀ। ਹਾਂ, ਲਗਨ, ਹਿੰਮਤ ਅਤੇ ਇੱਛਾ-ਸ਼ਕਤੀ ਸਫਲਤਾ ਲਈ ਲਾਜ਼ਮੀ ਹਨ, ਪਰ ਇਹਨਾਂ ਗੁਣਾਂ ਨੂੰ ਬਿਹਤਰ ਬਣਾਉਣ ਦਾ ਤਰੀਕਾ ਵੱਧ ਅਨੁਸ਼ਾਸਿਤ ਇਨਸਾਨ ਬਣਨਾ ਨਹੀਂ ਹੈ, ਸਗੋਂ ਆਪਣੇ ਮਾਹੌਲ ਨੂੰ ਵੱਧ ਅਨੁਸ਼ਾਸਿਤ ਬਣਾਉਣਾ ਹੈ। ਸਹਿਜ-ਬੋਧ ਦੇ ਉਲਟ ਜਾਣ ਵਾਲੇ ਇਸ ਵਿਚਾਰ ਵਿੱਚ ਜ਼ਿਆਦਾ ਸਮਝਦਾਰੀ ਨਜ਼ਰ ਆਉਂਦੀ ਹੈ। ਜਦੋਂ ਤੁਸੀਂ ਇਹ ਸਮਝ ਲੈਂਦੇ ਹੋ ਕਿ ਜਦੋਂ ਕੋਈ ਆਦਤ ਦਿਮਾਗ ਵਿੱਚ ਬਣਦੀ ਹੈ ਤਾਂ ਕੀ ਹੁੰਦਾ ਹੈ। ਜੋ ਆਦਤ ਦਿਮਾਗ ਵਿੱਚ ਸੰਕੇਤ ਭਾਸ਼ਾ ਵਜੋਂ ਦਰਜ ਹੋ ਚੁੱਕੀ ਹੈ, ਉਹ ਪ੍ਰਸੰਗਿਕ ਸਥਿਤੀ ਵਿੱਚ ਵਰਤੋਂ ਲਈ ਤਿਆਰ ਰਹਿੰਦੀ ਹੈ। ਜਦੋਂ ਔਸਟਿਨ, ਟੈਕਸਸ ਦੀ ਥੈਰੇਪਿਸਟ ਪੈਟੀ ਓਲਵੈਲ ਨੇ ਸਿਗਰਟ ਪੀਣੀ ਸ਼ੁਰੂ ਕੀਤੀ, ਤਾਂ ਉਹ ਅਕਸਰ ਸਿਗਰਟ ਉਦੋਂ ਪੀਂਦੀ ਸੀ ਜਦੋਂ ਉਹ ਇੱਕ ਮਿੱਤਰ ਨਾਲ ਘੋੜਸਵਾਰੀ ਕਰਦੀ ਸੀ। ਆਖ਼ਰਕਾਰ ਉਹਨਾਂ ਨੇ ਸਿਗਰਟ ਛੱਡ ਦਿੱਤੀ ਅਤੇ ਕਈ ਸਾਲਾਂ ਤੱਕ ਨਹੀਂ ਪੀਤੀ। ਉਹਨਾਂ ਨੇ ਘੋੜਸਵਾਰੀ ਵੀ ਛੱਡ ਦਿੱਤੀ। ਦਹਾਕਿਆਂ ਬਾਅਦ, ਉਹ ਇੱਕ ਵਾਰ ਫਿਰ ਘੋੜੇ ਉੱਤੇ ਚੜ੍ਹੀ ਅਤੇ ਉਹਨਾਂ ਨੇ ਬਹੁਤ ਸਮੇਂ ਬਾਅਦ ਪਹਿਲੀ ਵਾਰ ਸਿਗਰਟ ਦੀ ਤਲਬ ਮਹਿਸੂਸ ਕੀਤੀ। ਸੰਕੇਤ ਹਾਲੇ ਵੀ ਉਹਨਾਂ ਦੇ ਦਿਮਾਗ ਅੰਦਰ ਮੌਜੂਦ ਸਨ, ਉਹ ਤਾਂ ਬੱਸ ਲੰਮੇ ਸਮੇਂ ਤੋਂ ਉਹਨਾਂ ਸੰਕੇਤਾਂ ਨਾਲ ਜੁੜੇ ਪ੍ਰਸੰਗ ਜਾਂ ਪਿਛੋਕੜ ਤੋਂ ਦੂਰ ਰਹੀ ਸੀ। ਇੱਕ ਵਾਰ ਜਦੋਂ ਆਦਤ ਦਿਮਾਗ ਵਿੱਚ ਦਰਜ ਹੋ ਜਾਂਦੀ ਹੈ, ਤਾਂ ਜਿਵੇਂ ਹੀ ਮਾਹੌਲ ਦੇ ਸੰਕੇਤ ਦੁਬਾਰਾ ਸਾਹਮਣੇ ਆਉਣਗੇ, ਤਾਂ ਉਹ ਕੰਮ ਕਰਨ ਦੀ ਇੱਛਾ ਆਪਣੇ ਆਪ ਪੈਦਾ ਹੋ ਜਾਂਦੀ ਹੈ। ਇਹੀ ਕਾਰਨ ਹੈ ਕਿ ਵਰਤਾਅ ਤਬਦੀਲੀ ਦੀਆਂ ਤਕਨੀਕਾਂ ਉਲਟ ਨਤੀਜੇ ਦੇ ਸਕਦੀਆਂ ਹਨ। ਵਜ਼ਨ ਘੱਟ ਕਰਨ ਵਾਲੀ ਫਟਕਾਰ ਨਾਲ ਮੋਟੇ ਲੋਕ ਸ਼ਰਮਿੰਦਾ ਅਤੇ ਤਣਾਅ ਮਹਿਸੂਸ ਕਰ ਸਕਦੇ ਹਨ, ਜਿਸ ਕਾਰਨ ਉਹ ਅਜਿਹੀਆਂ ਭਾਵਨਾਵਾਂ ਨਾਲ ਜੂਝਣ ਲਈ ਆਪਣੀ ਪਸੰਦੀਦਾ ਰਣਨੀਤੀ ਵੱਲ ਪਰਤ ਸਕਦੇ ਹਨ: ਜ਼ਿਆਦਾ ਖਾਣਾ। ਸਿਗਰਟ ਪੀਣ ਵਾਲਿਆਂ ਨੂੰ ਕਾਲੇ ਫੇਫੜਿਆਂ ਦੀਆਂ ਤਸਵੀਰਾਂ ਦਿਖਾਉਣਾ ਉਹਨਾਂ ਦਾ ਤਣਾਅ ਵਧਾ ਸਕਦਾ ਹੈ, ਜਿਸ ਕਾਰਨ ਕਈ ਲੋਕਾਂ ਅੰਦਰ ਸਿਗਰਟ ਪੀਣ ਦੀ ਤਲਬ ਪੈਦਾ ਹੋ ਜਾਂਦੀ ਹੈ। ਜੇਕਰ ਤੁਸੀਂ ਸੰਕੇਤਾਂ ਬਾਰੇ ਸਾਵਧਾਨ ਨਹੀਂ ਰਹੇ, ਤਾਂ ਤੁਸੀਂ ਉਹੀ ਵਰਤਾਅ ਪੈਦਾ ਕਰ ਸਕਦੇ ਹੋ ਜਿਸ ਨੂੰ ਤੁਸੀਂ ਰੋਕਣਾ ਚਾਹੁੰਦੇ ਹੋ। ਮਾੜੀਆਂ ਆਦਤਾਂ ਸਵੈ-ਉਤਪ੍ਰੇਰਕ ਹੁੰਦੀਆਂ ਹਨ। ਕਿਰਿਆ ਖੁਦ ਨੂੰ ਖੁਰਾਕ ਦਿੰਦੀ ਹੈ।
ਉਹ ਉਹਨਾਂ ਭਾਵਨਾਵਾਂ ਨੂੰ ਪਾਲਦੀਆਂ ਪੋਸਦੀਆਂ ਰਹਿੰਦੀਆਂ ਹਨ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ ਹਨ। ਤੁਸੀਂ ਬੁਰਾ ਮਹਿਸੂਸ ਕਰਦੇ ਹੋ, ਇਸ ਲਈ ਤੁਸੀਂ ਜੰਕ ਫੂਡ ਖਾਂਦੇ ਹੋ। ਕਿਉਂਕਿ ਤੁਸੀਂ ਜੰਕ ਫੂਡ ਖਾਂਦੇ ਹੋ, ਇਸ ਲਈ ਤੁਸੀਂ ਬੁਰਾ ਮਹਿਸੂਸ ਕਰਦੇ ਹੋ। ਟੈਲੀਵਿਜ਼ਨ ਦੇਖਣ ਨਾਲ ਤੁਸੀਂ ਸੁਸਤ ਮਹਿਸੂਸ ਕਰਦੇ ਹੋ, ਇਸ ਲਈ ਤੁਸੀਂ ਜ਼ਿਆਦਾ ਟੈਲੀਵਿਜ਼ਨ ਦੇਖਦੇ ਹੋ ਕਿਉਂਕਿ ਤੁਹਾਡੇ ਅੰਦਰ ਕੁਝ ਹੋਰ ਕਰਨ ਦੀ ਊਰਜਾ ਨਹੀਂ ਹੁੰਦੀ। ਆਪਣੀ ਸਿਹਤ ਦੀ ਚਿੰਤਾ ਕਰਨ ਨਾਲ ਤੁਸੀਂ ਤਣਾਅ ਮਹਿਸੂਸ ਕਰਦੇ ਹੋ ਅਤੇ ਇਸ ਤਣਾਅ ਨੂੰ ਘੱਟ ਕਰਨ ਲਈ ਤੁਸੀਂ ਸਿਗਰਟ ਪੀਂਦੇ ਹੋ, ਜਿਸ ਨਾਲ ਤੁਹਾਡੀ ਸਿਹਤ ਹੋਰ ਵਿਗੜ ਜਾਂਦੀ ਹੈ, ਜਿਸ ਨਾਲ ਛੇਤੀ ਹੀ ਤੁਸੀਂ ਹੋਰ ਜ਼ਿਆਦਾ ਤਣਾਅ ਮਹਿਸੂਸ ਕਰਨ ਲੱਗਦੇ ਹੋ। ਇਹ ਇੱਕ ਨੀਵੇਂ ਪਾਸੇ ਵੱਲ ਜਾਂਦਾ ਚੱਕਰ ਹੈ, ਮਾੜੀਆਂ ਆਦਤਾਂ ਦੀ ਬੇਮੁਹਾਰੀ ਰੇਲ ਗੱਡੀ ਹੈ। ਖੋਜਾਰਥੀ ਇਸ ਪ੍ਰਵਿਰਤੀ ਨੂੰ ਸੰਕੇਤ ਪ੍ਰੇਰਿਤ ਇੱਛਾ ਆਖਦੇ ਹਨ। ਇੱਕ ਬਾਹਰੀ ਸੰਕੇਤ ਕਿਸੇ ਮਾੜੀ ਆਦਤ ਨੂੰ ਦੁਹਰਾਉਣ ਦੀ ਤਿੱਖੀ ਲਾਲਸਾ ਪੈਦਾ ਕਰ ਦਿੰਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਉੱਤੇ ਗੌਰ ਕਰਦੇ ਹੋ ਤਾਂ ਤੁਸੀਂ ਇਸ ਨੂੰ ਚਾਹੁਣ ਲੱਗਦੇ ਹੋ। ਇਹ ਪ੍ਰਕਿਰਿਆ ਹਰ ਸਮੇਂ ਹੁੰਦੀ ਰਹਿੰਦੀ ਹੈ, ਅਕਸਰ ਸਾਨੂੰ ਇਸ ਦਾ ਅਹਿਸਾਸ ਵੀ ਨਹੀਂ ਹੁੰਦਾ। ਵਿਗਿਆਨੀਆਂ ਨੂੰ ਪਤਾ ਲੱਗਾ ਹੈ ਕਿ ਕੋਕੀਨ ਨਸ਼ੇ ਦੇ ਆਦੀ ਨੂੰ ਸਿਰਫ਼ ਤੇਤੀ ਮਿਲੀਸਕਿੰਟ ਤੱਕ ਕੋਕੀਨ ਦੀ ਤਸਵੀਰ ਦਿਖਾਉਣ ਨਾਲ ਹੀ ਉਸ ਦੇ ਦਿਮਾਗ ਵਿੱਚ ਪੁਰਸਕਾਰ ਦਾ ਮਾਰਗ ਉਤੇਜਿਤ ਹੋ ਜਾਂਦੇ ਹਨ ਅਤੇ ਉਹਨਾਂ ਅੰਦਰ ਲਾਲਸਾ ਪੈਦਾ ਹੋ ਜਾਂਦੀ ਹੈ। ਇਹ ਰਫ਼ਤਾਰ ਇੰਨੀ ਤੇਜ਼ ਹੁੰਦੀ ਹੈ ਕਿ ਦਿਮਾਗ ਚੇਤੰਨ ਰੂਪ ਵਿੱਚ ਇਸ ਨੂੰ ਦਰਜ ਨਹੀਂ ਕਰ ਸਕਦਾ। ਨਸ਼ੇੜੀ ਬੰਦਾ ਵੀ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਉਸਨੇ ਕੀ ਦੇਖਿਆ ਸੀ, ਪਰ ਇਸ ਦੇ ਬਾਵਜੂਦ ਉਸ ਦੇ ਮਨ ਅੰਦਰ ਕੋਕੀਨ ਦੀ ਲਾਲਸਾ ਜਾਗ ਜਾਂਦੀ ਹੈ। ਇੱਥੇ ਸਭ ਤੋਂ ਮਹੱਤਵਪੂਰਨ ਗੱਲ ਹੈ, ਤੁਸੀਂ ਕਿਸੇ ਆਦਤ ਨੂੰ ਛੱਡ ਸਕਦੇ ਹੋ, ਪਰ ਉਸ ਨੂੰ ਭੁਲਾਉਣਾ ਅਸੰਭਵ ਹੁੰਦਾ ਹੈ। ਜਦੋਂ ਤੁਹਾਡੇ ਦਿਮਾਗ ਵਿੱਚ ਕਿਸੇ ਆਦਤ ਦੇ ਮਾਨਸਿਕ ਖਾਂਚੇ ਬਣ ਜਾਂਦੇ ਹਨ, ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਹਟਾਉਣਾ ਲਗਭਗ ਅਸੰਭਵ ਹੁੰਦਾ ਹੈ, ਬੇਸ਼ੱਕ ਤੁਸੀਂ ਲੰਮੇ ਸਮੇਂ ਤੱਕ ਉਸ ਆਦਤ ਤੋਂ ਦੂਰ ਰਹੋ। ਇਸ ਦਾ ਮਤਲਬ ਹੈ ਕਿ ਲੋਭ ਦਾ ਵਿਰੋਧ ਕਰਨਾ ਇੱਕ ਅਜਿਹੀ ਰਣਨੀਤੀ ਹੈ ਜਿਸ ਨਾਲ ਸਾਨੂੰ ਸਫਲਤਾ ਨਹੀਂ ਮਿਲੇਗੀ। ਰੁਕਾਵਟਾਂ ਨਾਲ ਭਰੀ ਜ਼ਿੰਦਗੀ ਵਿੱਚ ਜ਼ੇਨ ਨਜ਼ਰੀਆ ਕਾਇਮ ਰੱਖਣਾ ਮੁਸ਼ਕਲ ਹੁੰਦਾ ਹੈ, ਕਿਉਂਕਿ ਇਸ ਵਿੱਚ ਬਹੁਤ ਸਾਰੀ ਊਰਜਾ ਖਪ ਜਾਂਦੀ ਹੈ। ਥੋੜ੍ਹੇ ਸਮੇਂ ਲਈ ਤਾਂ ਤੁਸੀਂ ਲੋਭ ਤੋਂ ਵੱਧ ਤਾਕਤਵਰ ਬਣ ਸਕਦੇ ਹੋ, ਪਰ ਲੰਬੇ ਸਮੇਂ ਵਿੱਚ ਅਸੀਂ ਉਸੇ ਮਾਹੌਲ ਦੀ ਪੈਦਾਵਾਰ ਬਣ ਜਾਂਦੇ ਹਾਂ ਜਿਸ ਮਾਹੌਲ ਵਿੱਚ ਅਸੀਂ ਰਹਿੰਦੇ ਹਾਂ। ਇਸ ਨੂੰ ਹੋਰ ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਮੈਂ ਨਕਾਰਾਤਮਕ ਮਾਹੌਲ ਵਿੱਚ ਕਿਸੇ ਵਿਅਕਤੀ ਨੂੰ ਸਕਾਰਾਤਮਕ ਆਦਤਾਂ ਨਾਲ ਲਗਾਤਾਰ ਚਿਪਕਿਆ ਹੋਇਆ ਨਹੀਂ ਦੇਖਿਆ ਹੈ। ਮਾੜੀਆਂ ਆਦਤਾਂ ਨੂੰ ਸਰੋਤ ਤੋਂ ਵੱਢ ਦੇਣਾ ਜ਼ਿਆਦਾ ਭਰੋਸੇਯੋਗ ਨੀਤੀ ਹੈ। ਕਿਸੇ ਮਾੜੀ ਆਦਤ ਨੂੰ ਖ਼ਤਮ ਕਰਨ ਦਾ ਇੱਕ ਬਹੁਤ ਹੀ ਵਿਹਾਰਕ ਤਰੀਕਾ ਇਹ ਹੈ ਕਿ ਤੁਸੀਂ ਇਸ ਨੂੰ ਪੈਦਾ ਕਰਨ ਵਾਲੇ ਸੰਕੇਤ ਤੋਂ ਰਿਸ਼ਤਾ ਤੋੜ ਲਵੋ। ਨੰਬਰ ਇੱਕ, ਜੇਕਰ ਇੰਜ ਲੱਗਦਾ ਹੈ ਕਿ ਤੁਸੀਂ ਕੰਮ ਨਹੀਂ ਕਰ ਪਾ ਰਹੇ ਹੋ, ਤਾਂ ਆਪਣਾ ਫੋਨ ਕੁਝ ਘੰਟਿਆਂ ਲਈ ਕਿਸੇ ਦੂਸਰੇ ਕਮਰੇ ਵਿੱਚ ਰੱਖ ਦਿਓ। ਨੰਬਰ ਦੋ, ਜੇਕਰ ਤੁਸੀਂ ਲਗਾਤਾਰ ਇਹ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਤੁੱਛ ਹੋ, ਤਾਂ ਈਰਖਾ ਅਤੇ ਰੀਸ ਵੱਲ ਧੱਕਣ ਵਾਲੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਦੂਰ ਹੋ ਜਾਓ। ਨੰਬਰ ਤਿੰਨ, ਜੇਕਰ ਤੁਸੀਂ ਟੈਲੀਵਿਜ਼ਨ ਦੇਖਣ ਵਿੱਚ ਹੀ ਆਪਣਾ ਬਹੁਤ ਸਾਰਾ ਸਮਾਂ ਬਰਬਾਦ ਕਰ ਰਹੇ ਹੋ, ਤਾਂ ਟੈਲੀਵਿਜ਼ਨ ਨੂੰ ਆਪਣੇ ਬੈੱਡਰੂਮ ਵਿੱਚੋਂ ਹਟਾ ਦਿਓ। ਨੰਬਰ ਚਾਰ, ਜੇਕਰ ਤੁਸੀਂ ਇਲੈਕਟ੍ਰੋਨਿਕਸ ਯੰਤਰਾਂ ਉੱਤੇ ਬਹੁਤ ਜ਼ਿਆਦਾ ਪੈਸਾ ਖਰਚ ਕਰ ਰਹੇ ਹੋ, ਤਾਂ ਨਵੇਂ-ਨਵੇਂ ਯੰਤਰਾਂ ਦੀਆਂ ਸਮੀਖਿਆਵਾਂ ਪੜ੍ਹਨੀਆਂ ਛੱਡ ਦਿਓ। ਨੰਬਰ ਪੰਜ, ਜੇਕਰ ਤੁਸੀਂ ਬਹੁਤ ਜ਼ਿਆਦਾ ਵੀਡੀਓ ਗੇਮ ਖੇਡ ਰਹੇ ਹੋ, ਤਾਂ ਕੰਸੋਲ ਦਾ ਪਲੱਗ ਕੱਢ ਕੇ ਹਰ ਵਰਤੋਂ ਤੋਂ ਬਾਅਦ ਅਲਮਾਰੀ ਵਿੱਚ ਰੱਖ ਦਿਓ। ਇਹ ਅਭਿਆਸ ਵਰਤਾਅ ਤਬਦੀਲੀ ਦੇ ਪਹਿਲੇ ਨਿਯਮ ਦਾ ਉਲਟਾ ਹੈ। ਮਾੜੀ ਆਦਤ ਨੂੰ ਸਪੱਸ਼ਟ ਨਾ ਬਣਾਓ, ਸਗੋਂ ਇਸ ਨੂੰ ਅਦਿੱਖ ਬਣਾਓ। ਮੈਨੂੰ ਅਕਸਰ ਕਾਫ਼ੀ ਹੈਰਾਨੀ ਹੁੰਦੀ ਹੈ ਕਿ ਇਹੋ ਜਿਹੇ ਸੌਖੇ ਬਦਲਾਅ ਬਹੁਤ ਅਸਰਦਾਰ ਹੁੰਦੇ ਹਨ। ਇੱਕ ਸੰਕੇਤ ਨੂੰ ਹਟਾਉਂਦਿਆਂ ਹੀ ਅਕਸਰ ਪੂਰੀ ਆਦਤ ਕਮਜ਼ੋਰ ਹੋ ਕੇ ਮੁਰਝਾ ਜਾਂਦੀ ਹੈ। ਸਵੈ-ਨਿਯੰਤਰਣ ਦੂਰਗਾਮੀ ਨਹੀਂ, ਅਲਪਕਾਲਿਕ ਰਣਨੀਤੀ ਹੈ। ਤੁਸੀਂ ਇੱਕ ਦੋ ਵਾਰ ਤਾਂ ਲਾਲਸਾ ਨੂੰ ਰੋਕ ਸਕਦੇ ਹੋ, ਪਰ ਹਰ ਵਾਰ ਆਪਣੀਆਂ ਇੱਛਾਵਾਂ ਨੂੰ ਦੱਬਣ ਲਈ ਇੱਛਾ ਸ਼ਕਤੀ ਇਕੱਠੀ ਕਰਨਾ ਸੌਖਾ ਨਹੀਂ ਹੁੰਦਾ। ਜਦੋਂ ਵੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਤਾਂ ਇੱਛਾ ਸ਼ਕਤੀ ਦੀ ਨਵੀਂ ਖੁਰਾਕ ਲੈਣ ਵਿੱਚ ਊਰਜਾ ਖਰਚ ਨਾ ਕਰੋ। ਇਸ ਦੀ ਬਜਾਏ ਆਪਣੇ ਮਾਹੌਲ ਨੂੰ ਜ਼ਿਆਦਾ ਅਨੁਕੂਲ ਬਣਾਉਣ ਵਿੱਚ ਘੱਟ ਊਰਜਾ ਖਰਚ ਹੋਵੇਗੀ। ਇਹੀ ਸਵੈ-ਨਿਯੰਤਰਣ ਦਾ ਰਹੱਸ ਹੈ। ਆਪਣੀਆਂ ਚੰਗੀਆਂ ਆਦਤਾਂ ਦੇ ਸੰਕੇਤਾਂ ਨੂੰ ਸਪੱਸ਼ਟ ਬਣਾਓ ਅਤੇ ਆਪਣੀਆਂ ਮਾੜੀਆਂ ਆਦਤਾਂ ਦੇ ਸੰਕੇਤਾਂ ਨੂੰ ਅਦਿੱਖ ਬਣਾਓ। ਅਧਿਆਇ ਸਾਰ। ਨੰਬਰ ਇੱਕ, ਵਰਤਾਅ ਤਬਦੀਲੀ ਦੇ ਪਹਿਲੇ ਨਿਯਮ ਦਾ ਉਲਟ ਹੈ, ਇਸ ਨੂੰ ਅਦਿੱਖ ਬਣਾਓ। ਨੰਬਰ ਦੋ, ਜਦੋਂ ਕੋਈ ਆਦਤ ਪੈ ਜਾਂਦੀ ਹੈ ਤਾਂ ਉਸ ਨੂੰ ਭੁਲਾਉਣਾ ਸੰਭਵ ਨਹੀਂ ਹੁੰਦਾ। ਨੰਬਰ ਤਿੰਨ, ਜ਼ਿਆਦਾ ਸਵੈ-ਨਿਯੰਤਰਣ ਵਾਲੇ ਲੋਕ ਲੋਭ ਭਰੀਆਂ ਸਥਿਤੀਆਂ ਵਿੱਚ ਘੱਟ ਸਮਾਂ ਬਿਤਾਉਂਦੇ ਹਨ। ਲੋਭ ਦਾ ਵਿਰੋਧ ਕਰਨ ਦੇ ਮੁਕਾਬਲੇ ਇਸ ਤੋਂ ਬਚੇ ਰਹਿਣਾ ਜ਼ਿਆਦਾ ਸੌਖਾ ਹੁੰਦਾ ਹੈ। ਨੰਬਰ ਚਾਰ, ਕਿਸੇ ਮਾੜੀ ਆਦਤ ਨੂੰ ਖ਼ਤਮ ਕਰਨ ਦਾ ਇੱਕ ਬਹੁਤ ਹੀ ਵਿਹਾਰਕ ਤਰੀਕਾ ਇਹ ਹੈ ਕਿ ਉਸ ਨੂੰ ਪੈਦਾ ਕਰਨ ਵਾਲੇ ਸੰਕੇਤ ਨਾਲ ਘੱਟ ਤੋਂ ਘੱਟ ਸੰਪਰਕ ਰੱਖਿਆ ਜਾਵੇ। ਨੰਬਰ ਪੰਜ, ਸਵੈ-ਨਿਯੰਤਰਣ ਦੂਰਗਾਮੀ ਨਹੀਂ, ਅਲਪਕਾਲਿਕ ਰਣਨੀਤੀ ਹੈ।
ਚੰਗੀ ਆਦਤ ਕਿਵੇਂ ਪਾਈਏ? ਪਹਿਲਾ ਨਿਯਮ, ਇਸ ਨੂੰ ਸਪਸ਼ਟ ਬਣਾਓ। ਨੰਬਰ ਇੱਕ, ਆਦਤਾਂ ਦਾ ਸਕੋਰ ਕਾਰਡ ਭਰੋ। ਆਪਣੀਆਂ ਵਰਤਮਾਨ ਆਦਤਾਂ ਨੂੰ ਲਿਖੋ ਤਾਂ ਜੋ ਤੁਸੀਂ ਉਹਨਾਂ ਬਾਰੇ ਜਾਗਰੂਕ ਹੋ ਜਾਵੋ। ਨੰਬਰ ਦੋ, ਅਮਲ ਇਰਾਦਿਆਂ ਦੀ ਵਰਤੋਂ ਕਰੋ। ਮੈਂ ਡੈਸ਼ ਸਥਾਨ ਉੱਤੇ ਡੈਸ਼ ਸਮੇਂ ਉੱਤੇ ਡੈਸ਼ ਵਰਤਾਅ ਕਰਾਂਗਾ। ਨੰਬਰ ਤਿੰਨ, ਆਦਤਾਂ ਦੇ ਢੇਰ ਦੀ ਵਰਤੋਂ ਕਰੋ। ਡੈਸ਼ ਵਰਤਮਾਨ ਆਦਤ ਤੋਂ ਬਾਅਦ ਮੈਂ ਡੈਸ਼ ਨਵੀਂ ਆਦਤ ਪਾਵਾਂਗਾ। ਨੰਬਰ ਚਾਰ, ਆਪਣੇ ਮਾਹੌਲ ਦੀ ਨਵੇਂ ਸਿਰਿਓਂ ਸਿਰਜਣਾ ਕਰੋ। ਚੰਗੀਆਂ ਆਦਤਾਂ ਦੇ ਸੰਕੇਤਾਂ ਨੂੰ ਸਪਸ਼ਟ ਬਣਾਓ ਤਾਂ ਕਿ ਉਹ ਆਸਾਨੀ ਨਾਲ ਦਿਖਾਈ ਦੇਣ। ਦੂਜਾ ਨਿਯਮ, ਇਸ ਨੂੰ ਆਕਰਸ਼ਕ ਬਣਾਓ। ਤੀਜਾ ਨਿਯਮ, ਇਸ ਨੂੰ ਸੌਖਾ ਬਣਾਓ। ਚੌਥਾ ਨਿਯਮ, ਇਸ ਨੂੰ ਸੰਤੁਸ਼ਟੀਜਨਕ ਬਣਾਓ। ਮਾੜੀ ਆਦਤ ਕਿਵੇਂ ਛੱਡੀਏ? ਪਹਿਲੇ ਨਿਯਮ ਦਾ ਉਲਟਾ, ਇਸ ਨੂੰ ਅਦਿੱਖ ਬਣਾਓ। ਸੰਪਰਕ ਘੱਟ ਕਰੋ। ਮਾੜੀਆਂ ਆਦਤਾਂ ਦੇ ਸੰਕੇਤਾਂ ਨੂੰ ਆਪਣੇ ਮਾਹੌਲ ਵਿੱਚੋਂ ਕੱਢ ਦਿਓ। ਦੂਜੇ ਨਿਯਮ ਦਾ ਉਲਟਾ, ਇਸ ਨੂੰ ਗੈਰ ਆਕਰਸ਼ਕ ਬਣਾਓ। ਤੀਜੇ ਨਿਯਮ ਦਾ ਉਲਟਾ, ਇਸ ਨੂੰ ਔਖਾ ਬਣਾਓ। ਚੌਥੇ ਨਿਯਮ ਦਾ ਉਲਟਾ, ਇਸ ਨੂੰ ਅਸੰਤੁਸ਼ਟੀਜਨਕ ਬਣਾਓ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।